ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਮੈਂ ਫੋਨ ਚੱਕਣਾ ਹੀ ਭੁੱਲ ਗਈ ਸੀ, ਫੋਨ ਲੈ ਕੇ ਹੋਈ ਹੁਣ। ਤੇ ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਚਲੋ ਜੀ ਕਰਦੇ ਵਲੌਗ ਦੀ ਸਟਾਰਟਿੰਗ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਏ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਹੁਣ ਆਪਾਂ ਧਰੀ ਹੋਈ ਇੱਧਰ ਚਾਹ ਤੇ ਇੱਧਰ ਹਸਬੈਂਡ ਦਾ ਟਿਫਨ ਤਿਆਰ ਕਰੀ ਜਾਂਦਾ ਵਾ ਤੇ ਆਪਾਂ ਨਹਾ ਧੋ ਕੇ ਹੋ ਗਏ ਤਿਆਰ। ਤਿਆਰ ਨਹੀਂ ਹੋਏ, ਜਸਟ ਨਹਾ ਕੇ ਆਏ ਆ। ਆਪਣੀ ਚਾਹ ਬਣਦੀ, ਚਾਹ ਪੀਂਦੇ ਆ ਦਵਾ ਦਵ ਤੇ ਬਸ ਸਿਰ ਵਾਹੁਣਾ ਹੈਗਾ, ਨਹਾ ਕੇ ਮੈਂ ਆ ਗਈ ਸੀ। ਤੇ ਆਪਾਂ ਟਿਫਨ ਤਿਆਰ ਕਰ ਲਈਏ ਤੇ ਉਸ ਤੋਂ ਬਾਅਦ ਆਪਾਂ ਕਿਤੇ ਜਾਵਾਂਗੇ ਤੇ ਤੁਹਾਨੂੰ ਵੀ ਵਿਖਾਵਾਂਗੇ ਕਿੱਥੇ ਜਾਵਾਂਗੇ ਆਪਾਂ। ਬਸ ਆਪਣਾ ਥੋੜ੍ਹਾ ਜਿਹਾ ਕੰਮ ਹੀ ਰਹਿ ਗਿਆ। ਲਓ ਜੀ। ਚਾਹ ਆਪਣੀ ਰਿੱਝੀ ਜਾਂਦੀ ਆ ਤੇ ਮੈਂ ਕਹਿੰਦਾ ਆਉਂਦੇ ਜਦੋਂ ਆ ਕੇ ਤੇ ਫਿਰ ਉਹ ਲੇਟ ਹੋ ਜਾਈਦਾ ਟਿਫਨ ਤੋਂ, ਤੇ ਟਿਫਨ ਬਣਾ ਕੇ ਜਾਵਾਂਗੇ ਆਪਾਂ, ਫਿਰ ਥੋੜ੍ਹਾ ਜਿਹਾ ਕੰਮ ਈਜ਼ੀ ਹੋ ਜਾਂਦਾ ਟਿਫਨ ਦੇ ਨਾਲ। ਲਓ ਜੀ। ਮੈਂ ਤਾਂ ਵਲੌਗ ਫੋਨ ਮੇਰਾ ਤਿਆਰ ਮੈਂ ਕਿਵੇਂ ਹੋਣਾ ਸੀ, ਤਿਆਰ ਮੈਂ ਜੇ ਤਾਂ ਜੱਪ ਬਾਹਰ ਪਿਆ ਹੁੰਦਾ ਤੇ ਮੈਂ ਤਿਆਰ ਤਾਂ ਕੀ ਹੋਣਾ ਸੀ, ਭੱਜ ਕੇ ਜਾ ਕੇ ਸਿਰ ਵਾਹ ਹੁੰਦੀ ਹੈ ਨਾ ਤੇ ਲਿਪਸਟਿਕ ਲਾਈ ਹੁੰਦੀ ਤੇ ਉਹ ਅੰਦਰ ਸੁੱਤਾ ਪਿਆ ਸੀ ਤੇ ਮੈਂ ਸੋਚਿਆ ਚੱਲ ਐਂ ਬਣਾ ਤੂੰ ਐਂ ਕਰ ਟਿਫਨ ਰੈਡੀ ਕਰ ਦਵਾ ਦਵ, ਇਹ ਕੰਮ ਨਿਬੇੜ ਦੇ ਤੇ ਉਸ ਤੋਂ ਬਾਅਦ ਆਪਾਂ ਬਹਿ ਕੇ ਚਾਹ ਪੀ ਲਾਂਗੇ ਦਵਾ ਦਵ, ਜੱਪ ਨੂੰ ਵੀ ਉਠਾ ਦਾਂਗੇ। ਲਓ ਜੀ। ਕਈ ਵਾਰ ਤਾਂ ਵਲੌਗ ਨਾ ਮਾਤਰ ਹੀ ਬਣਦਾ ਤੇ ਕਈ ਵਾਰੀ ਵਧੀਆ ਬਣ ਜਾਂਦਾ ਵਲੌਗ, ਹਨਾ। ਸਾਰਾ ਕੁਝ ਡਿਪੈਂਡ ਕੰਮ ਤੇ ਹੁੰਦਾ ਆਪਣੇ।
ਖੜੇ ਖੜੇ ਕਾਫੀ ਕੰਮ ਕਰ ਦੂੰਗੀ ਮੈਂ ਖੜੇ ਖੜੇ, ਤੁਸੀਂ ਦੇਖੀ ਜਾਓ। ਮੇਰਾ ਤਾਂ ਇਕੱਲਾ ਸਿਰ ਹੀ ਵਾਹੁਣਾ, ਮੈਂ ਜਾਣਾ ਨਾ, ਮੈਂ ਤਾਂ ਵਧਾ ਸਿਰ ਹੀ ਵਾਹੁਣਾ। ਤੇ ਉਦੋਂ ਪਹਿਲਾਂ ਤੁਸੀਂ ਵੇਖੀ ਜਾਓ ਮੇਰੇ ਕੰਮ। ਮੈਂ ਕੰਮਾਂ ਦੇ ਮਾਰਦੀ ਨਹੀਂ ਮਿੰਟ, ਕਿਉਂਕਿ ਚਾਹ ਵੀ ਹਜੇ ਮੇਰੇ ਰਿੱਝੀ ਜਾਂਦੀ ਹੈ। तो इस प्रकार सारा कुछ मैनेज करना पड़ेगा हमको फिर। ਲਓ ਜੀ, ਇੱਧਰ ਫਰਾਈ ਪੈਨ 'ਚ ਮੈਂ ਲਿਆ ਤੇਲ, ਨਾਲ ਦੀ ਨਾਲ ਆਪਾਂ ਤੜਕਾ ਲਾਵਾਂਗੇ ਸਾਗ ਨੂੰ। ਚਾਹ ਨਾ ਜੇ ਉਬਾਲੇ ਲਾਊਗੀ, ਕਿਉਂਕਿ ਚਾਹ ਨੂੰ ਉਬਾਲੇ ਘੱਟੋ ਘੱਟ ਮੈਂ ਤਿੰਨ ਤੋਂ ਚਾਰ ਉਬਾਲੇ ਹਜੇ ਆਉਣਗੇ, ਤੇ ਟਾਈਮ ਨੂੰ ਵੇਸਟ ਨਹੀਂ ਕਰਦੇ ਆਪਾਂ। ਜੱਪ ਵੀ ਅੰਦਰ ਸੁੱਤਾ ਪਿਆ। ਫਟਾਫਟ ਕੰਮ ਕਰਕੇ। ਆ ਨਿੱਕਾ ਜਿਹਾ ਜੱਪ ਜੋਤ ਦਾ ਜੱਗ ਸੀ, ਇਹ 'ਚ ਅਸੀਂ ਦੁੱਧ ਗਰਮ ਕਰਦੇ ਹੁੰਦੇ ਸੀ ਛੋਟੇ ਹੁੰਦੇ, ਜਦੋਂ ਰੋਂਦਾ ਹੁੰਦਾ ਸੀ ਨਾ ਰਾਤ ਨੂੰ। ਨਿੱਕਾ ਜਿਹਾ ਜੱਗ ਦੇਖੋ, ਮਿਲਟਨ ਦਾ, ਬਹੁਤ ਸੋਹਣਾ। ਜੱਪ ਜੋਤ ਦੇ ਭਾਂਡੇ ਨਿੱਕੇ ਨਿੱਕੇ ਆ। ਪਿੰਨੀਆਂ ਗਈਆਂ ਬਈ ਮੇਰੀਆਂ ਹੋ ਗਈਆਂ ਸਮਾਪਤ, ਹੁਣ ਮੈਂ ਬਣਾਉਂਗੀ ਦੁਬਾਰਾ। ਮੈਨੂੰ ਵਧੀਆ ਬਹੁਤ ਲੱਗਦਾ। ਚਾਹ ਪੀਤੀ ਜਾਂਦੀ, ਭੁੱਖ ਨਹੀਂ ਲੱਗਦੀ ਸੀ ਉਹਦੇ ਨਾਲ ਮੈਨੂੰ। ਅੱਠ ਵਜੇ ਖਾ ਲੈਂਦੀ ਸੀ ਮੈਂ ਚਾਹ ਨਾਲ ਨਾ, ਭੁੱਖ ਨਹੀਂ ਲੱਗਦੀ ਸੀ ਉਹਦੇ ਨਾਲ। ਲਓ ਜੀ, ਸੈਲਫ ਹੋ ਗਈ ਆਪਣੀ ਪੂਰੀ ਸਾਫ਼ ਕਲੀਨ, ਤੇ ਹੁਣ ਆਪਾਂ ਬੈਠ ਕੇ ਪੀਂਦੇ ਹਾਂ ਚਾਹ। ਟਿਫਨ ਤਿਆਰ ਆ। ਲਓ ਜੀ, ਹੁਣ ਆ ਗਈ ਵਾਰੀ ਮੇਰੀ ਚਾਹ ਦੀ। ਸੋ ਸਿਰ ਵਾਹ ਲਾਂਗੇ, ਇਸ ਤੋਂ ਬਾਅਦ ਚਾਹ ਪੀ ਲਈਏ ਪਹਿਲਾਂ। ਆ ਮੰਮੀ ਹੋਰਾਂ ਦੀ ਰੱਖਤੀ। ਬੋਲਦੇ ਨਹੀਂ, ਤੁਹਾਡੀ ਚਾਹ ਪੀਣੀ ਹੁਣੇ ਲਿਆਦਾ ਪਾ ਕੇ, ਮਿੰਟ 'ਚ ਹੀ ਠੰਡੀ ਹੋ ਜਾਂਦੀ ਹੈ। ਤੇ ਲਓ ਜੀ, ਆਪਾਂ ਹੁਣ ਚੱਲ ਪਏ ਆ, ਮੰਮੀ ਵੀ ਨਾਲ ਆ।
ਤੇ ਚਲੋ ਜੀ, ਦੇਖੀ ਕੀ। ਚਲੋ ਜੀ, ਆਹ ਜਾਕਟ ਪਾਈ, ਮੇਰੇ ਕੋਲ ਜਾਕਟਾਂ ਬਹੁਤ ਨੇ, ਐਵੇਂ ਕਵਾਂ। ਆ ਉਧਰਲੀ ਮੰਮੀ ਨੇ ਬੁਣੀਆਂ ਹੋਈਆਂ, ਪਹਿਲਾਂ ਤਾਂ ਵਾਧੂ ਬੁਣ ਬੁਣ ਲੈਂਦੀ ਸੀਗੀ, ਜਰਾਬਾਂ ਵੀ ਬੁਣ ਕੇ ਵਾਧੂ ਦਿੱਤੀਆਂ ਨੇ ਤੇ ਆ ਵੀ, ਤੇ ਪਰ ਪਾਈਆਂ ਆਪਾਂ ਕਦੇ ਵੀ ਨਹੀਂ ਗਈਆਂ ਹੈਗੀਆਂ ਕਹਿ ਸਕਦੇ ਆ, ਉਵੇਂ ਹੀ ਪਈਆਂ, ਪੰਜ ਪੰਜ ਸਾਲ ਹੋ ਗਏ ਉਹ। ਅੱਜ ਕੱਢ ਕੇ ਉਵੇਂ ਹੀ ਪਾ ਲਈ ਜਾਕਟ ਹੈ। ਸੋਹਣੀ ਆ, ਸੋਹਣੀ ਆ। ਨਾਨੀ ਨੇ ਬੁਣੀ ਆ ਪੁੱਤ। ਹੁਣ ਨਾਨੀ ਕਹਿੰਦੀ ਮੈਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਹੁਣ ਪਤਾ ਨਹੀਂ ਕੀ ਗੱਲ ਪੁੱਤ, ਡਿਜ਼ਾਈਨ ਤਾਂ ਫੋਨ ਤੋਂ ਵੇਖ ਲੂਗੀ ਅਜੇ ਵੀ ਹੈ।
ਬਣੀ।
ਇਹਨਾਂ ਦੇ ਵਿਆਹ ਲੱਗਦਾ।
ਅੱਛਾ,
ਹਾਂ, ਇੰਡੀਆ ਦਾ ਹੈ ਨਹੀਂ।
ਤੇ ਚਲੋ ਜੀ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਕਰਾਵਾਂਗੇ ਦਰਸ਼ਨ। ਆਪਾਂ ਕਿਹੜੇ ਗੁਰਦੁਆਰਾ ਸਾਹਿਬ ਚੱਲੇ ਆ? ਤੇ ਅੱਜ ਹੈਗੀ ਪੁੰਨਿਆ ਦਾ ਦਿਹਾੜਾ ਹੈਗਾ ਤੇ ਬਾਕੀ ਸੰਗਰਾਂਦ ਹੈ ਅੱਜ ਤੇ ਬਾਕੀ ਪੋਹ ਦਾ ਮਹੀਨਾ ਜਿਹੜਾ ਸਟਾਰਟ ਹੋ ਚੁੱਕਿਆ ਹੈ ਹਨਾ। ਆਪਣੇ ਜਿਹੜੇ ਕਹਿ ਸਕਦੇ ਸਾਹਿਬਜ਼ਾਦਿਆਂ ਦੇ ਦਿਨ ਜਿਹੜੇ ਸਟਾਰਟ ਹੋ ਜਾਣਗੇ, ਬਸ ਆ ਪੋਹ ਦਾ ਮਹੀਨਾ ਸਟਾਰਟ ਹੋ ਗਿਆ। ਆਪਾਂ ਚੱਲਦੇ ਗੁਰਦੁਆਰਾ ਸਾਹਿਬ ਤੇ ਟੇਕ ਕੇ ਆਉਂਦੇ ਮੱਥਾ, ਨਾਲੇ ਪੁੰਨਿਆ ਉੱਥੇ ਪੁੰਨਿਆ ਵੀ ਲੱਗਦੀ ਹੈ ਗੁਰਦੁਆਰਾ ਸਾਹਿਬ। ਤੇ ਆਪਾਂ ਤੁਹਾਨੂੰ ਵਿਖਾਉਂਦੇ ਕਿਹੜੇ ਗੁਰਦੁਆਰਾ ਸਾਹਿਬ ਚੱਲੇ ਆ ਤੇ ਮਿਲਦੇ ਆਪਾਂ ਤੁਹਾਨੂੰ ਸਿੱਧਾ ਜਾ ਕੇ। ਜਪਜੋਤ ਸਿੰਘ ਆਲਸੋ ਤਾਂ ਰੈਡੀ ਹੈ। ਤੇ ਤੁਹਾਨੂੰ ਮੈਂ ਪਤਾ ਹੀ, ਮੈਂ ਤਾਂ ਸੁਬਾਹ ਸੁਬਾਹ ਨਹਾ ਲਈ ਸੀ ਤੇ ਜਪ ਅੰਦਰ ਸੁੱਤਾ ਪਿਆ ਸੀ ਮੇਰੇ। ਮੈਂ ਇਕੱਲਾ ਸਿਰ ਵਾਹੁਣਾ ਹੁੰਦਾ ਜਾਂ ਕੋਲਡ ਕਰੀਮ ਵਗੈਰਾ ਲਾਉਣੀ ਹੁੰਦੀ ਮੂੰਹ ਤੇ ਤੇ ਲਿਪਸਟਿਕ ਲਾਉਣੀ ਹੁੰਦੀ, ਇੰਨਾ ਹੀ ਕੰਮ ਹੁੰਦਾ। ਕੋਈ ਬਾਹਲਾ ਆਪਾਂ ਮੇਕਅਪ ਸ਼ੇਕਅਪ ਨਹੀਂ ਕਰਦੇ ਹੁੰਦੇ। ਵਿਆਹ ਸ਼ਾਦੀ ਦੀ ਕਰਦੀ ਹੁੰਦੀ ਇੱਕੋ ਵਾਰੀ ਆਪਾਂ ਨੇ, ਉਹ ਨਹੀਂ ਕਰਦੀ ਹੁੰਦੀ ਮੈਂ ਮੇਕਅਪ ਮੂਕਅਪ ਘਰੇ। ਕੋਲਡ ਕਰੀਮ ਲਾ ਕੇ ਤੇ ਬਸ ਆਪਾਂ ਲਾ ਲਈਦੀ ਆ ਉਹ ਲਿਪਸਟਿਕ ਤੇ ਬਿੰਦੀ ਲਾਉਣੀ ਬਿੰਦੀ ਲਾ ਲਈਦੀ। ਬਿੰਦੀਆਂ ਜ਼ਿਆਦਾ ਹੋਣ ਕਰਕੇ ਮੈਨੂੰ ਇਹ ਹੁੰਦਾ ਕਿ ਲਾ ਲਿਆ ਕਰਾਂ, ਫਿਰ ਨਾ ਉਹਨਾਂ ਦੀ ਬਿੰਦੀਆਂ ਦੀ ਗੂੰਦ ਜੀ ਖਤਮ ਹੋ ਜਾਂਦੀ, ਤੁਹਾਨੂੰ ਪਤਾ ਹੀ। ਆਈ ਜੋਤ, ਮੇਰੀ ਬਾਂਹ ਬੜੀ ਦੁਖਣ ਲੱਗੀ ਆ ਵਾਲੀ ਪੁੱਤ, ਆਈ ਬਾਂਹ ਬਾਹਲੀ ਦੁਖਦੀ ਆ ਮੇਰੇ ਨਾਲ ਤਾਂ ਪਤਾ ਨਹੀਂ ਕਿਉਂ, ਮੈਂ ਕੈਮਰਾ ਘੱਟ ਫੜਨ ਕਰਕੇ ਮੇਰੀ ਬਾਂਹ ਦੁਖਣ ਲੱਗ ਜਾਂਦੀ। ਅੱਜ ਮੇਰੇ ਨਾਲ ਦਾ ਸ਼ਾਲ ਨਹੀਂ ਲੈ ਕੇ ਆਏਗੀ, ਗਰਮ ਸੂਟ ਨਾਲ ਦਾ। ਇਹ ਮੇਰਾ ਸ਼ਾਲ ਹੈਗਾ I think ਤਿੰਨ ਸਾਲ, ਇਹ ਖੜ ਜਾ ਪੁੱਤ ਇੱਥੇ, ਇਹ ਤਿੰਨ ਸਾਲ ਪੁਰਾਣਾ ਸ਼ਾਲ। ਹਾਂਜੀ ਪੁੱਤ, ਹਾਂ ਇੱਥੇ ਖੜ ਜਾਓ ਤੁਸੀਂ। ਇਹ ਮੇਰਾ ਤਿੰਨ ਸਾਲ ਪੁਰਾਣਾ ਸ਼ਾਲ ਆ। ਇਹ ਰਾਸ਼ਿਆਂ ਤੋਂ ਹਰ ਸਾਲ ਮੈਂ ਇੱਕ ਇੱਕ ਸ਼ਾਲ ਲੈਣੀ ਹੁੰਦੀ ਆ। ਐਤਕੀ ਮੈਂ ਸੂਟ ਲਿਆ ਵੈਸੇ ਸ਼ਾਲ, ਪਰ ਮੈਨੂੰ ਕੋਈ ਪਸੰਦ ਹੀ ਨਹੀਂ ਆਉਂਦਾ ਯਾਰ। ਮੈਂ ਜਿਹੜਾ ਲੈਣਾ ਹੁੰਦਾ, ਜਿਵੇਂ ਆਹ ਕਲਰ ਸੋਹਣਾ ਸੀ, ਇਹ ਮੈਨੂੰ ਥੋੜਾ, ਚਲੋ ਕੋਈ ਗੱਲ ਨਹੀਂ, ਚਲਾਈਦਾ ਹੁਣ ਪੈਸੇ ਲੱਗੇ ਹਨਾ, ਫਿਰ ਆਪਾਂ ਵੇਸਟ ਤਾਂ ਨਹੀਂ ਕਰਨੇ ਕਹਿੰਦੇ ਹੁੰਦੇ ਆ। ਤੇ ਚਲੋ ਜੀ, ਹੁਣ ਬਸ ਮੈਂ ਸਵੇਰੇ ਤੁਹਾਨੂੰ ਦੱਸਿਆ ਦਵਾ ਦਵਾ ਆਪਾਂ ਨਹਾ ਤਾਂ ਲਏ ਸੀ ਤੇ ਮੇਰਾ ਸਿਰ ਰਹਿੰਦਾ ਸੀ, ਸਿਰ ਤੇ ਬੜਾ ਕਿਤੇ ਕੰਘਾ ਮਾਰਨਾ ਹੁੰਦਾ, ਆਪਾਂ ਬਿਨਾਂ ਸ਼ੀਸ਼ੇ ਤੋਂ ਵੀ ਮਾਰ ਸਕਦੇ ਹਾਂ ਕੰਘਾ ਤਾਂ। ਤੇ ਬਸ ਉਸ ਤੋਂ ਬਾਅਦ ਮੈਂ ਤਾਂ ਉਹਦਾ ਟਿਫਨ ਤਾਂ ਬਣਾਇਆ, ਮੈਂ ਕਿਹਾ ਅਸੀਂ ਲੇਟ ਹੋ ਜਾਵਾਂਗੇ, ਫਿਰ ਔਖਾ ਹੋ ਜਾਊਗਾ। ਟਿਫਨ ਤਿਆਰ ਕਰ ਆਏ ਸੀ, ਚਾਹ ਪੀ ਆਏ ਅਸੀਂ। ਸਾਡੇ ਆਪਦੇ ਜਾਣੀ ਮੇਨ ਮੇਨ ਜੇ ਕੰਮ ਨਿਬੜ ਗਏ ਆ।
ਤੂੰ ਤਾਂ ਨਹੀਂ ਪੀ।
ਬਾਕੀ ਸਾਡੇ ਆਏ ਹਜੇ ਬੋਕਰ ਬੁੱਕਰ ਵਿਹੜੇ ਵਾਲੀ ਪਈ ਆ, ਕੱਪੜੇ ਕੁੱਪੜੇ ਪਏ ਆ, ਕੰਮ ਛੱਡ ਕੇ ਆਏ ਹੈਂ।
ਮੰਮਾ, ਤੂੰ ਤਾਂ ਨਹੀਂ ਪੀ। ਤੂੰ ਤਾਂ ਨਹੀਂ।
ਸੁਬਹ ਹੁਣ ਅੱਗੇ ਪਤਾ ਕੀ ਸੀ, ਅੱਗੇ ਜਿਵੇਂ ਗਰਮੀ ਦੇ ਵਿੱਚ ਚਾਰ ਵਜੇ ਜਦੋਂ ਮੰਮੀ ਉੱਠਦੀ ਸੀ ਉਦੋਂ ਹੀ ਮਸ਼ੀਨ ਲਾ ਦਿੰਦੇ ਹੁੰਦੇ ਸੀ ਨਾ, ਕੱਪੜੇ ਚੱਲੀ ਜਾਂਦੇ ਸੀ, ਕਦੇ ਮੈਂ ਕੱਢੇ ਕਦੇ ਮੰਮੀ ਕੱਢੇ। ਹੁਣ ਬਈ ਹੁੰਦੀ ਹੈ ਠੰਡ ਤੇ ਆਪਾਂ ਪਾਉਂਦੇ ਹਾਂ ਤੱਤਾ ਪਾਣੀ ਉਹਦੇ ਵਿੱਚ। ਤੱਤਾ ਪਾਣੀ ਜਦੋਂ ਆਪਾਂ ਉਹਦੇ ਵਿੱਚ ਪਾਉਂਦੇ ਹਾਂ ਤੇ ਜਿਵੇਂ ਜਿਵੇਂ ਟਾਈਮ ਪਈ ਜਾਂਦਾ ਉਹ ਠੰਡਾ ਹੋ ਜਾਂਦਾ, ਫਿਰ ਕੱਪੜੇ ਨਹੀਂ ਨਿਖਰਦੇ ਠੰਡੇ ਪਾਣੀ 'ਚ, ਹੁਣ ਤੁਹਾਨੂੰ ਪਤਾ।
ਇਹਨੂੰ ਪਿੱਛੇ ਲਾਣਾ।
ਹੈਂ, ਚੱਲ ਪਿੱਛੇ ਦੱਸਿਆ ਨਹੀਂ ਸੀ ਮੈਂ ਕਹਿਣਾ। ਫਿਰ ਨਾ ਮੰਨ ਕੇ ਚੱਲੋ ਸਵੇਰ ਸਵੇਰ ਹੁਣ ਠੰਡੇ ਪਾਣੀ 'ਚ ਫਿਰ ਹੱਥ ਨਹੀਂ ਵੱਜਦੇ ਗੇ, ਤੱਤਾ ਪਾਣੀ ਮਸ਼ੀਨ 'ਚ ਪਾਇਆ ਹੁੰਦਾ। ਹੁਣ ਜਿਵੇਂ ਮੰਨ ਕੇ ਚੱਲੋ ਅਸੀਂ ਮਸ਼ੀਨ ਚਲਾ ਦਾਂਗੇ ਸਾਢੇ ਕੁ ਅੱਠ ਨੌ ਵਜੇ ਦੇ ਕਰੀ- ਸਾਢੇ ਕੁ ਅੱਠ ਕਰੀਬ ਅਸੀਂ ਮਸ਼ੀਨ ਚਲਾਵਾਂਗੇ ਤੇ ਸਾਡੇ ਕੱਪੜੇ ਘੰਟੇ ਦੇ ਵਿੱਚ ਵਧੀਆ ਜਿਹੜੇ ਧੋਣ ਵਾਲੇ ਹੋਣਗੇ। ਘੰਟਾ ਵੀ ਨਹੀਂ ਲੱਗਦਾ ਫਿਰ ਤਾਂ, ਜ਼ਿਆਦਾ ਨਹੀਂ ਲੱਗਦਾ, ਚਲੋ ਚਾਲੀ ਪੰਤਾਲੀ ਮਿੰਟਾਂ 'ਚ, ਪੌਣੇ ਕੁ ਘੰਟੇ ਦੇ ਵਿੱਚ ਜਿਹੜੇ ਕੱਪੜੇ ਆਪਣੇ ਧੁੱਪ ਜਾਣਗੇ, ਕਿਉਂਕਿ ਡੇਲੀ ਰੂਟੀਨ ਦੇ ਹੀ ਹੁੰਦੇ ਆਪਣੇ ਵਨ ਡੇ ਦੇ, ਤੇ ਆਪਣੇ ਕੱਪੜੇ ਧੁੱਪ ਜਾਣਗੇ। ਫਿਰ ਜ਼ਰੂਰੀ ਪਾਣੀ ਠੰਡਾ ਕਰਨਾ ਹੁੰਦਾ ਚਾਰ ਵਜੇ ਮਸ਼ੀਨ ਚਲਾ ਕੇ। ਹੁਣ ਅਸੀਂ ਚਲਾਉਂਦੇ ਨਹੀਂਗੇ, ਹੁਣ ਅਸੀਂ ਲੇਟ ਹੀ ਮਸ਼ੀਨ ਚਲਾਉਣ ਲੱਗੇ। ਇਹ ਕਰਕੇ ਸਾਰਾ ਸਿਸਟਮ ਇੱਕ ਵਾਰੀ ਸ਼ਡਿਊਲ ਵਿਗੜਿਆ ਪਿਆ ਹੈਗਾ। ਹੁਣ ਥੋੜਾ ਜਿਹਾ ਸ਼ਡਿਊਲ ਹੌਲੀ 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 ਕਰਦੇ ਕਰਦੇ ਸੈਟਿੰਗ ਤੇ ਆਵਾਂਗੇ ਪਹਿਲਾਂ ਵਾਲੇ ਵੀ। ਗਰਮੀ ਨਾਲ ਦਾ ਸ਼ਡਿਊਲ ਤਾਂ ਜੇ ਆਪਾਂ ਕਹੀਏ ਸਰਦੀ 'ਚ ਬਣ ਜੇ, ਉਹ ਤਾਂ ਕਦੇ ਹੋ ਨਹੀਂ ਸਕਦਾ, ਕਿਉਂਕਿ ਗਰਮੀ ਦੇ ਵਿੱਚ ਮੈਂ ਮੈਨੂੰ ਪਤਾ ਮੈਂ ਪੌਣੇ ਚਾਰ ਵੀ ਉੱਠਦੀ ਰਹੀ ਹਾਂ, ਚਾਰ ਵਜੇ ਵੀ ਉੱਠਦੀ ਰਹੀ, ਸਾਢੇ ਚਾਰ ਵੀ ਉੱਠਦੀ ਰਹੀ ਹਾਂ। ਇਦੋਂ ਲੇਟ ਮੈਨੂੰ ਲੱਗਦਾ ਮੈਂ ਗਰਮੀ 'ਚ ਨਹੀਂ ਉੱਠੀਗੀ, ਪਰ ਸਰਦੀ 'ਚ ਮੈਂ ਸੋਚ ਹੀ ਨਹੀਂ ਸਕਦੀ ਸਾਢੇ ਤਿੰਨ, ਪੌਣੇ ਚਾਰ, ਚਾਰ, ਸਾਢੇ ਚਾਰ, ਪੰਜ, ਪੰਜ ਤੋਂ ਪਹਿਲਾਂ ਤਾਂ ਉੱਠ ਹੀ ਨਹੀਂ ਸਕਦੇ ਬਈ। ਪੰਜ ਤੋਂ ਬਾਅਦ ਬਾਅਦ ਹੀ ਉੱਠਾਂਗੇ ਆਪਾਂ। ਗ- ਠੰਡ ਦੇ ਵਿੱਚ ਐਵੇਂ ਬਿਮਾਰ ਹੋ ਕੇ ਨਾਲੇ ਤਾਂ ਉਹਨੇ ਦਿਨ ਬੰਦਾ ਰਜਾਈਆਂ 'ਚ ਪਿਆ ਰਹਿੰਦਾ, ਫਿਰ ਨਾਲੇ ਬਿਮਾਰੀਆਂ ਲੱਗਦੀਆਂ, ਇੱਕ ਹਿਸਾਬ ਦੇ ਦਵਾਈਆਂ ਖਾਵਾਂਗੇ, ਕਿੰਨੇ ਪੈਸੇ ਲੱਗਣਗੇ। ਇਹ ਤੋਂ ਚੰਗਾ ਸਾਰਾ ਦਿਨ ਵਿਹਲੇ ਹੀ ਹੁੰਦੇ ਆ ਆਪਾਂ, ਸਾਰਾ ਦਿਨ ਕੰਮ ਵਾਲੀ ਗੱਲ ਹੀ ਹੁੰਦੀ ਹੈ। ਕੰਮ ਕਰਨਾ ਜਿਹਨੇ ਉਹ ਦਿਨੇ ਵੀ ਕਰ ਲੈਣਾ। ਤੇ ਚਲੋ ਜੀ, ਮਿਲਦੇ ਫਿਰ ਆਪਾਂ ਤੁਹਾਨੂੰ ਸਿੱਧਾ। ਬਹੁਤ ਸਾਰੀਆਂ ਗੱਲਾਂ ਬਾਤਾਂ ਅੱਜ ਕਰ ਲਈਆਂ ਨੇ, ਜਿੰਨੀਆਂ ਗੱਲਾਂ ਬਾਤਾਂ ਮਾਈਂਡ ਦੇ ਵਿੱਚ ਆਉਂਦੀਆਂ, ਮੈਂ ਤੁਹਾਨੂੰ ਪਤਾ ਹੀ ਮੇਰੀ ਆਦਤ ਹੈ, ਮੈਂ ਕਰ ਹੀ ਲੈਂਦੀ ਹੁੰਦੀ ਹਾਂ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ। ਵੈਸੇ ਇੱਕ ਮੈਂ ਅੱਜ ਤੁਹਾਨੂੰ ਇੱਕ ਰੈਸਪੀ ਵੀ ਦੇਣੀ, ਜੇ ਤਾਂ ਪੋਸੀਬਲ ਹੋਏ ਇਸ ਵਲੌਗ ਦੇ ਨਾਲ ਹੀ, ਮਤਲਬ ਜੇ ਜਗ੍ਹਾ ਹੋਈ ਤਾਂ ਆਪਾਂ ਇਹਦੇ ਨਾਲ ਹੀ ਪਾ ਦਾਂਗੇ, ਕਿਉਂਕਿ ਕਾਫੀ ਲੰਮਾ ਵਲੌਗ ਬਣ ਗਿਆ ਤਾਂ ਆਪਾਂ ਇਹਦੇ ਨਾਲ ਨਹੀਂ ਪਾਉਂਦੇ। ਫਿਰ ਇੱਕ ਸੈਪਰੇਟ ਛੋਟੀ ਵੀਡੀਓ ਬਣਾ ਕੇ ਪਾ ਦਾਂਗੇ ਉਹਦੇ, ਆਪਾਂ ਜਿਹੜੀ ਵੀ ਚੀਜ਼ ਦੀ ਰੈਸਪੀ ਬਣਾ ਕੇ ਤੁਹਾਨੂੰ ਦੱਸਣੀ ਹੈਗੀ ਆ, ਫਿਰ ਆਪਾਂ ਸੈਪਰੇਟ ਬਣਾ ਦਾਂਗੇ। ਤੇ ਪਰ ਜੇ ਜਗ੍ਹਾ ਉਹਦੇ ਵਿੱਚ ਹੀ ਹੋਈ ਕਿ ਵਲੌਗ ਦੇਖਣ ਯੋਗ ਹੋਇਆ ਸਾਰਿਆਂ ਦੇ, ਮਤਲਬ ਠੀਕ ਜੇ ਟਾਈਮ ਦੇ ਵਿੱਚ ਬਣ ਗਿਆ, ਫਿਰ ਆਪਾਂ ਉਹਦੇ ਵਿੱਚ ਹੀ ਐਡ ਆਨ ਕਰ ਦਾਂਗੇ, ਨਹੀਂ ਆਪਾਂ ਨਿੱਕੀ ਕਲਿੱਪ ਬਣਾ ਕੇ ਪਾ ਦਾਂਗੇ। ਜੇ ਸਮਝ ਲਓ ਤੁਹਾਨੂੰ ਇਸ ਵਲੌਗ ਦੇ ਵਿੱਚ ਉਹ ਕਲਿੱਪ ਨਾ ਮਿਲੀ ਕਿਸੇ ਰੈਸਪੀ ਜਾਂ ਕਿਸੇ ਚੀਜ਼ ਦੀ, ਕਿਸੇ ਵੀ ਪ੍ਰਕਾਰ ਦੀ ਰੈਸਪੀ ਕਹਿ ਸਕਦੇ ਜਾਂ ਕੋਈ ਨੁਕਤਾ ਕਹਿ ਸਕਦੇ, ਕੁਝ ਵੀ ਹੋ ਸਕਦਾ ਨਾ, ਤੇ ਜੇ ਤਾਂ ਤੁਹਾਨੂੰ ਇਸ ਵਲੌਗ 'ਚ ਮਿਲ ਗਿਆ ਤਾਂ ਠੀਕ ਹੈ, ਨਹੀਂ ਅਦਰਵਾਈਜ਼ ਤੁਹਾਨੂੰ ਛੋਟੀ ਕਲਿੱਪ ਜ਼ਰੂਰ ਮਿਲੂਗੀ ਇੱਕ ਹੋਰ। ਤੇ ਚਲੋ ਜੀ, ਮੈਂ ਕੋਸ਼ਿਸ਼ ਕਰੂੰਗੀ ਇਹਦੇ ਵਿੱਚ ਹੀ ਐਡ ਆਨ ਕਰਨ ਦੀ। ਤੇ ਮਿਲਦੇ ਆਪਾਂ ਤੁਹਾਨੂੰ ਸਿੱਧਾ ਹੁਣ ਗੁਰਦੁਆਰਾ ਸਾਹਿਬ ਜਾ ਕੇ।